ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਉੱਥੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਵੀਰ ਦਾ ਮੋਬਾਈਲ ਨੰਬਰ ਆ 88 774, 88 774 10 265, 88 774 10 265 ਬਾਈਆਂ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੋ ਆਪਾਂ ਝੋਟੀ ਦੇਖਦੇ ਪਏ ਆ, ਇਸ ਵਕਤ ਇਹ ਦੂਜਾ ਸੂਆ ਸੂਰੀ ਆ। ਪਹਿਲੇ ਸੂਏ ਮਾਲਕ ਦੱਸਦੇ ਕਿ ਆਪਾਂ 14 ਕਿਲੋ ਦੁੱਧ ਜਮਾਂ ਕੰਡੇ ਵਾਲਾ ਮਿਣ ਕੇ ਲੈ ਕੇ ਆਏ ਆ। ਇਸ ਵਾਰ ਅੰਦਾਜ਼ਾ ਲਾ ਕੇ ਚੱਲੇ ਵੀ 16 ਕਿਲੋ, ਪਰ ਬੇਸ਼ੱਕ ਵੀਰ ਕਹਿੰਦਾ 15 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਸਾਡੀ ਗਾਰੰਟੀ ਹੋਊਗੀ। ਹਰਿਆਣੇ ਦੇ ਵਿੱਚੋਂ ਪਹਿਲੇ ਸੂਏ ਲੈ ਕੇ ਆਏ ਵੀ ਆ, ਹੁਣ ਦੂਸਰਾ ਸੂਆ ਸੂਰੀ ਆ। ਚੰਗਾ ਸੀਮਨ ਲੱਗਿਆ ਵਾ, ਜਿਹੜਾ ਸੀਮਨ ਲੱਗਿਆ ਹੋਇਆ ਮਾਲਕ ਤੁਹਾਨੂੰ ਕਨਫਰਮ ਕਰ ਦੇਣਗੇ। ਅੱਜ ਸੂਣ ਦੇ ਵਿੱਚ ਸਿਰਫ ਇਹਦੇ 4 ਦਿਨ ਪੈਂਡਿੰਗ ਪਏ ਆ, ਸਿਰਫ 3 ਤੋਂ 4 ਦਿਨ ਪੈਂਡਿੰਗ ਪਿਆ। ਕੱਦ ਕਾਠ ਵਗੈਰਾ, ਬੋਡੀ ਸਟਰਕਚਰ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਸਿੰਗ ਆ। ਤੇ ਬਾਕੀ ਮੇਨ ਗੱਲ ਕੱਦ ਬਹੁਤ ਆ ਝੋਟੀ ਦਾ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਥਣ ਲੇਵਾ ਸੋਹਣਾ ਮੁੱਠੀ ਵਾਲਾ। ਮੇਨ ਗੱਲ ਹਰਿਆਣੇ ਦੇ ਵਿੱਚੋਂ ਪਿਛਲੇ ਸੂਏ ਵੀਰ 14 ਕਿਲੋ ਦੁੱਧ ਪਲੂਣ ਥੱਲੇ ਮਿਣ ਕੇ ਲੈ ਕੇ ਆਏ ਸੀਗੇ। ਇਸ ਵਕਤ ਦੂਜਾ ਸੂਆ ਸੂਰੀ ਆ, ਸੂਣ ਦੇ ਵਿੱਚ ਸਿਰਫ ਇਹਦੇ 4 ਦਿਨ ਪੈਂਡਿੰਗ ਪਏ ਆ। ਸੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਲੇਵਾ। ਤੇ ਰੇਟ ਦੀ ਗੱਲ ਕਰੀਏ ਇਹਦੀ 1,70,000 ਰੁਪਿਆ ਰੇਟ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਤੇ ਬਾਕੀ ਚੋਣ ਚਵਾ ਦੇ ਮਾਲਕ ਦੱਸਦੇ ਆ ਕਿ ਸੋਹਣਾ ਵਧੀਆ ਇਹਨੇ ਸਾਫ ਸੁਥਰਾ ਦੁੱਧ ਪਾਇਆ ਤੇ ਚੋਣ ਚਵਾ ਦੀ ਪੂਰੀ ਨਰਮ ਰਹੀ ਆ। ਸਿਰਫ 2.5 ਮਹੀਨੇ ਪਹਿਲਾਂ ਦੁੱਧ ਡਰਾਈ ਕਰੀ ਆ, ਅਪ੍ਰੈਲ ਦੇ ਮਹੀਨੇ ਲਾਸਟ ਕਹਿੰਦਾ ਵਾ, ਮਈ ਦੇ ਸਟਾਰਟਿੰਗ ਦੇ ਵਿੱਚ ਦੁੱਧ ਡਰਾਈ ਹੋਈ ਆ। ਸਿਰਫ 2 ਜਾਂ 2.5, 2.75 ਮਹੀਨੇ ਦਾ ਮੰਨ ਸਕਦੇ ਆ ਕਿ ਇਹਦਾ ਗੈਪ ਪਿਆ ਹੈਗਾ। ਸੋ ਬੱਚੇ ਵੀਰ ਕਹਿੰਦਾ ਚੰਗੇ ਪਹੁੰਚਦੀ ਆ, ਦੂਸਰਾ ਸੂਆ ਸੂਰੀ ਆ, 1,70,000 ਰੁਪਿਆ ਕੀਮਤ ਆ। ਸਿੰਗ ਮੂੰਹ ਮੱਥਾ ਸੋਹਣਾ ਗਾ, ਸੀਮਨ ਜਿਹੜਾ ਲੱਗਿਆ ਵੀਰ ਜ਼ਿਕਰ ਕਰ ਦੂਗਾ, ਕਨਫਰਮ ਕਰ ਦੂ ਡਾਕਟਰ ਪਤਾ ਕਰਕੇ ਜਿਹੜਾ ਲੱਗਿਆ ਵਾ। ਤੇ ਕੱਦ ਕਾਠ ਬੋਡੀ ਸਟਰਕਚਰ ਚੰਗਾ, 170 ਜੋ ਮੌਕੇ ਤੇ ਮਾਨ ਹੋ ਜਾਊਗਾ। ਤੇ ਦੁੱਧ ਵੀਰ ਦੱਸਦੇ ਕਿ ਸਾਨੂੰ ਦਾਅਵਾ ਐ ਸੀ ਇਸ ਵਾਰ ਕਿ 15 ਕਿਲੋ ਦੁੱਧ ਖਰਾ ਪਾਊਗੀ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਪੈ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।